Waheguru ji ਕਾ khalsa, waheguru ਜੀ ਕੀ ਫਤਿਹ।
ਬਿਲਾਵਲੁ ਮਹੱਲਾ ਪੰਜਵਾ ਛੰਤ ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬਿਲਾਵਲ ਰਾਗ ਦੇ ਅੰਦਰ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ਼ੰਤ ਨਾਮੀ ਬਾਣੀ ਦੁਆਰਾ waheguru ਦਾ ਮੰਗਲ ਜਸ ਕਥਨ ਕਰਦੇ ਆ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸ਼ਲੋਕ। ਸੁੰਦਰ ਸਾਂਤ ਦਇਆਲ ਪ੍ਰਭ ਸਰਬ ਸੁਖਾ ਨਿਧ ਪੀਓ। ਹੇ ਭਾਈ, ਜੋ ਸਤਚਿਤ ਆਨੰਦ ਸਰੂਪ ਹੋਣ ਕਰਕੇ, ਸੁੰਦਰ ਸੋਹਣਾ, ਸਾਰੀਆਂ ਵਾਸ਼ਨਾਵਾਂ ਤੋਂ ਰਹਿਤ ਹੋਣ ਕਰਕੇ ਸ਼ਾਂਤੀ ਸਰੂਪ ਤੇ ਦਇਆਲ ਕਰ ਸਰਬ ਕਲਾ ਸਮਰੱਥ ਪਰਮੇਸ਼ਰ ਹੈ, ਉਹ ਸਾਰਿਆਂ ਸੁੱਖਾਂ ਆਨੰਦਾਂ ਦਾ ਨਿਧ ਸਮੁੰਦਰ ਵਾ ਖਜ਼ਾਨਾ ਅਤੇ ਸਭਨਾਂ ਦਾ ਪੀਓ ਪਤੀ ਸੁਆਮੀ ਹੈ। ਸੁਖ ਸਾਗਰ ਪ੍ਰਭ ਭੇਟਿਐ ਨਾਨਕ ਸੁਖੀ ਹੋਤ ਇਹੋ ਜੀਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਸੁੱਖਾਂ ਦੇ ਸਾਗਰ ਸਮੁੰਦਰ ਪਰਮੇਸ਼ਰ ਨਾਲ ਮਿਲਣੇ ਕਰਕੇ ਇਹ ਜੀਉ ਭਾਵ ਹਿਰਦਾ ਸੁਖੀ ਆਨੰਦਿਤ ਹੁੰਦਾ ਹੈ। ਸ਼ੰਤ ਸੁਖ ਸਾਗਰ ਪ੍ਰਭ ਪਾਈਐ ਜਬ ਹੋਵੈ ਭਾਗੋ RAM। ਹੇ ਭਾਈ, ਜਬ ਜਦੋਂ ਸ੍ਰੇਸ਼ਟ ਭਾਗੋ ਕਰਮ ਉਦੇ ਹੁੰਦੇ ਆ, ਤਦੋਂ ਹੀ ਸੁੱਖਾਂ ਦਾ ਸਾਗਰ ਸਮੁੰਦਰ ਪਰਮੇਸ਼ਰ ਪ੍ਰਾਪਤ ਕਰੀਦਾ। ਅਥਵਾ ਹੇ ਭਾਈ, ਸੁੱਖਾਂ ਦਾ ਸਮੁੰਦਰ ਪਰਮੇਸ਼ਰ ਪੂਰਨ ਗੁਰਾਂ ਦੁਆਰਾ ਪਾਉਣਾ ਕਰੀਦਾ ਹੈ, ਪਰੰਤੂ ਪੂਰਨ ਗੁਰੂ ਉਦੋਂ ਮਿਲਦਾ ਜਦੋਂ ਪੂਰਬਲੇ ਕੀਤੇ ਨਿਸ਼ਕਾਮ ਕਰਮ ਫਲ ਦੇਣ ਵਾਸਤੇ ਸਨਮੁਖ ਹੁੰਦੇ ਆ। ਮਾਨਨ ਮਾਨ ਵਜਾਈਐ ਹਰ ਚਰਣੀ ਲਾਗੋ RAM। ਹੇ ਮਾਨਨ ਮਾਣ ਵਾਲੀਏ ਜੀਵ ਰੂਪ ਇਸਤਰੀਏ, ਤੂੰ ਆਪਣੇ ਸਾਧਨਾਂ ਦਾ ਮਾਨ ਹੰਕਾਰ ਨੂੰ ਵੰਜਾਈਐ ਦੂਰ ਕਰ। ਭਾਵ ਮੇਰੇ ਵਰਗਾ ਕਿਸੇ ਨੂੰ ਵਿਰਾਗ ਨਹੀਂ, ਮੇਰੇ ਵਰਗਾ ਕੋਈ ਵਿਵੇਕੀ ਨਹੀਂ, ਮੇਰੇ ਵਰਗਾ ਕੋਈ ਖੜ ਸੰਪਤੀ ਵਾਲਾ ਨਹੀਂ, ਇਤਿਆਦਿ ਸਾਧਨਾਂ ਦਾ ਮਾਣ ਹੰਕਾਰ ਦੂਰ ਕਰ। ਵਾਹੇ ਗੁਣਾਂ ਦਾ ਮਾਨਨ ਮਾਣ ਕਰਨ ਵਾਲੀਏ ਜਗਿਆਸੂ ਰੂਪ ਇਸਤਰੀਏ, ਆਪਣੇ ਦਿਲ ਵਿੱਚੋਂ ਗੁਣਾਂ ਦਾ ਮਾਨ ਗਵਾਉਣਾ ਕਰ, ਫੇਰ ਹੀ ਰਮੇ ਹੋਏ RAM ਪਰਮੇਸ਼ਰ ਦੇ ਚਰਨੀ ਲਾਗੋ ਲੱਗਦਾ ਹੈ। ਵਾਹ ਹਰੀ ਪਰਮੇਸ਼ਰ ਦੇ ਪੂਜਨੀਕ ਚਰਨਾਂ ਕਮਲਾਂ ਵਿੱਚ ਲੱਗਣਾ ਕਰ। ਛੋੜ ਸਿਆਣਪ ਚਾਤੁਰੀ ਦੁਰਮਤ ਬੁੱਧ ਤਿਆਗੋ RAM। ਬੁੱਧੀ ਦੀ ਸਿਆਣਪ, ਚਤੁਰਾਈ ਤੇ ਵਾਕਾਂ ਦੀ ਚਲਾਕੀ ਛੱਡ ਦੇਣਾ ਕਰ, ਤਿਆਗ ਦੇਣਾ ਕਰ ਅਤੇ RAM ਹੇ ਸਖੀ ਦੁਰਮਤ ਖੋਟੀ ਸਿੱਖਿਆ ਨੂੰ ਬੁੱਧੀ ਦੇ ਅੰਦਰੋਂ ਛੱਡ। ਜੋ ਦੁਰਮਤ ਖੋਟੇ ਪੁਰਖਾਂ ਦੀ ਵਿਕਾਰਾਂ ਨੂੰ ਪੈਦਾ ਕਰਨ ਵਾਲੀ ਅਕਲ ਹੈ, ਉਸ ਨੂੰ ਬੁੱਧੀ ਅੰਦਰ ਧਾਰਨ ਕਰਨਾ ਛੱਡ ਦੇਣਾ ਕਰ। ਵਾ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਖੋਟੇ ਪੁਰਖਾਂ ਦੀ ਖੋਟੀ ਸਿੱਖਿਆ ਨੂੰ ਬੁੱਧੀ ਦੇ ਅੰਦਰੋਂ ਤਿਆਗ ਦੇਣਾ ਕਰ।
ਨਾਨਕ ਪਉ ਸਰਣਾਈ RAM ਰਾਇ ਥਿਰ ਹੋਏ ਸੁਹਾਗੋ RAM। Satguru Sahib ji ਕਥਨ ਕਰਦੇ ਹਨ ਕਿ ਹੇ RAM, ਹੇ ਸਖੀ, ਰਾਏ ਪ੍ਰਕਾਸ਼ ਸਰੂਪ RAM ਪਰਮੇਸ਼ਰ ਦੀ ਸਰਣਾਈ ਓਟ ਵਿੱਚ ਪੈਣਾ ਕਰ, ਫਿਰ ਤੇਰਾ ਸੁਹਾਗੋ ਆਨੰਦ ਥਿਰ ਕੇ ਸਥਿਤ ਹੋਵੇਗਾ, ਤੈਨੂੰ ਪਤੀ ਪਰਮੇਸ਼ਰ ਦੀ ਪ੍ਰਾਪਤੀ ਦਾ ਆਨੰਦ ਪ੍ਰਾਪਤ ਹੋ ਜਾਵੇਗਾ ਜੋ ਕਦੇ ਨਾਸ਼ ਨਹੀਂ ਹੋਵੇਗਾ। ਸੋ ਪ੍ਰਭ ਤਜ ਕਤ ਲਾਗੀਐ, ਜਿਸ ਬਿਨ ਮਰ ਜਾਈਐ RAM। ਉਸ ਪ੍ਰਭੂ ਪਤੀ ਪਰਮੇਸ਼ਰ ਨੂੰ ਤਿਆਗ ਛੱਡ ਕੇ ਕਿਸ ਲਈ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ ਲੱਗੀ ਫਿਰਦੀ ਹੈ? ਹੇ RAM ਤੋਂ ਭਾਵ ਸਖੀ, ਜਿਸ ਪਤੀ ਪਰਮੇਸ਼ਰ ਦੀ ਚੇਤਨ ਸੱਤਾ ਤੋਂ ਬਗੈਰ ਮਰ ਜਾਣਾ ਕਰੀਦਾ ਹੈ, ਭਾਵ ਪਰਮੇਸ਼ਰ ਦੀ ਚੇਤਨ ਸੱਤਾ ਨਿਕਲਣ ਤੋਂ ਸਰੀਰ ਮੁਰਦਾ ਹੋ ਜਾਂਦਾ। ਵਾਹ ਹੇ ਭਾਈ, ਉਸ ਪਰਮੇਸ਼ਰ ਨੂੰ ਤਿਆਗ ਕਰਕੇ ਕਿਸ ਪ੍ਰਕਾਰ ਹੋਰਨਾਂ ਦੇਵੀ ਦੇਵਤਿਆਂ ਦੀ ਸੇਵਾ ਵਿੱਚ ਲੱਗਣਾ ਕਰੀਏ, ਜਿਸ ਪਰਮੇਸ਼ਰ ਤੋਂ ਬਗੈਰ ਮਰ ਜਾਈਦਾ ਹੈ। ਲਾਜ ਨ ਆਵੈ ਅਗਿਆਨ ਮਤੀ, ਦੁਰਜਨ ਬਿਰਮਾਈਐ RAM। ਹੇ ਅਗਿਆਨ ਗਿਆਨ ਤੋਂ ਹੀਣੀ ਮਤੀ ਅਕਲ ਵਾਲੀਏ, ਤੈਨੂੰ ਪਰਉਪਕਾਰੀ ਗੁਰਾਂ ਪਰਮੇਸ਼ਰ ਨੂੰ ਛੱਡ ਕੇ ਲਾਜ ਸ਼ਰਮ ਨਹੀਂ ਆਉਂਦੀ? ਹੇ RAM ਸਖੀ, ਤੂੰ ਹਰ ਵਕਤ ਦੁਰਜਨ ਖੋਟੇ ਪੁਰਖਾਂ ਦੀ ਕੁਸੰਗਤ ਵਿੱਚ ਵਾ ਖੋਟੇ ਕਾਮਾਂ ਦੇ ਵਿਕਾਰਾਂ ਵਿੱਚ ਹੀ ਆਪਣਾ ਚਿੱਤ ਬਿਰਮਾਈਐ ਪਰਚਾਉਣਾ ਕੀਤਾ ਹੈ, ਜਿਨ੍ਹਾਂ ਦੀ ਕੁਸੰਗਤ ਸਦਕਾ ਤੂੰ ਜੂਨਾਂ ਵਿੱਚ ਭਰਮਦੀ ਆਈ ਹੈ। ਪਤਿਤ ਪਾਵਨ ਪ੍ਰਭ ਤਿਆਗ ਕਰੇ, ਕਹੋ ਕਤ ਠਹਿਰਾਈਐ RAM। ਜੋ ਪਤੀ ਪ੍ਰਭ ਪਰਮੇਸ਼ਰ ਪਤਿਤ ਪਾਪੀ ਪੁਰਖਾਂ ਨੂੰ ਪਾਵਨ ਪਵਿੱਤਰ ਕਰਨ ਵਾਲਾ ਹੈ, ਉਸ ਨੂੰ ਤੂੰ ਤਿਆਗ ਛੱਡ ਦੇਣਾ ਕਰਿਆ ਕਰ। ਕਹੋ ਦੱਸ ਖਾਂ ਹੁਣ ਤੂੰ ਕਿੱਥੇ ਸਥਿਤ ਹੋ ਕੇ ਠਹਿਰਾਈਐ ਠਹਿਰਨਾ ਕਰੇਂਗੀ, ਵਾ ਤੂੰ RAM ਪਰਮੇਸ਼ਰ ਨੂੰ ਛੱਡ ਕੇ ਕਿੱਥੇ ਆਪਣੇ ਚਿੱਤ ਨੂੰ ਟਿਕਾਉਣਾ ਕਰੇਂਗੀ, ਭਾਵ ਕਿਤੇ ਵੀ ਸਥਿਤ ਕਰਕੇ ਨਹੀਂ ਰੱਖ ਸਕਦੀ। ਨਾਨਕ ਭਗਤ ਭਾਉ ਕਰ ਦਇਆਲ ਕੀ, ਜੀਵਨ ਪਦ ਪਾਈਐ RAM। Satguru Sahib ji ਕਥਨ ਕਰਦੇ ਹਨ ਕਿ ਹੇ ਸਖੀ, ਦਇਆ ਦੇ ਘਰ ਪਤੀ ਪਰਮੇਸ਼ਰ ਦੀ ਭਾਉ ਪ੍ਰੇਮਾ ਭਗਤੀ ਕਰਨਾ ਕਰ ਸਖੀ, ਫੇਰ ਤੂੰ ਜੀਵਨ ਮੁਕਤੀ ਦੀ ਪਦਵੀ ਨੂੰ ਪ੍ਰਾਪਤ ਕਰ ਲਵੇਂਗੀ, ਭਾਵ ਚੇਤਨ ਬ੍ਰਹਮ ਦਾ ਰੂਪ ਹੀ ਹੋ ਜਾਵੇਂਗੀ। ਸ੍ਰੀ ਗੋਪਾਲ ਨ ਉਚਰਹਿ ਬਲ ਗਈਏ, ਦੁਹਚਾਰਨ ਰਸਨਾ RAM। ਹੇ ਦੁਹਚਾਰਨ ਖੋਟੇ ਆਚਾਰਾਂ ਵਾਲੀਆਂ ਗੱਲਾਂ ਕਰਨ ਵਾਲੀਏ ਜੀਭਾ, ਵਾਹੇ ਰਸਾਂ ਦੇ ਵਿੱਚ ਫਸੀ ਹੋਈ ਰਸਨਾ, ਨਿੰਦਿਆ ਚੁਗਲੀ ਈਰਖਾ ਰੂਪੀ ਅੱਗ ਵਿੱਚ ਸੜ ਗਈਏ ਜਾਣੀਏ, ਤੂੰ ਸ੍ਰੀ ਸ਼੍ਰੋਮਣੀ ਤੇ ਗੋਪਾਲ ਪ੍ਰਿਥਵੀ ਦੇ ਪਾਲਕ RAM ਰਮੇ ਹੋਏ ਪਰਮੇਸ਼ਰ ਦਾ ਨਾਮ ਕਿਉਂ ਨਹੀਂ ਉਚਰੈ ਉਚਾਰਦੀ ਕਥਨ ਕਰਦੀ। ਪ੍ਰਭ ਭਗਤ ਵਸ਼ਲ ਨਹਿ ਸੇਵਹੀ, ਕਾਇਆ ਕਾਕ ਗਰਸਨਾ RAM। ਹੀ ਜੋ ਪ੍ਰਭ ਪਰਮੇਸ਼ਰ ਭਗਤੀ ਕਰਨ ਵਾਲੇ ਭਗਤਾਂ ਨਾਲ ਵਸ਼ਲ ਪਿਆਰ ਕਰਨ ਵਾਲਾ ਹੈ, ਤੂੰ ਉਸ ਨੂੰ ਕਦੇ ਵੀ ਸੇਵ ਹੀ ਸਿਮਰਨਾ ਨਹੀਂ ਕਰਦੀ। ਇਸ ਲਈ ਹੇ ਕਾਇਆ ਦੇਹੀਏ, ਤੂੰ ਕਾਮ ਆਦਿਕ ਕਾਗ ਕਾਵਾਂ ਦੀ ਗਰਸੀ ਹੋਈ ਹੈ। ਭਰਮ ਮੋਹੀ ਦੂਖ ਨ ਜਾਣਹੀ ਕੋਟ ਜੋਨੀ ਬਸਨਾ ਰਾਮ। ਹੇ ਦੇਹੀ, ਤੂੰ ਸੱਚ ਸਰੂਪ ਨੂੰ ਭੁਲਾ ਕੇ ਭਰਮ ਕਾਰਨ ਉਲਟ ਕੇ ਮੋਹ ਵਿੱਚ ਪੈ ਗਈ ਹੈ ਵਾ ਭਰਮ ਦੇ ਵਿੱਚ ਮੋਹਿਤ ਹੋ ਗਈ ਹੈ। ਤੂੰ ਪਰਲੋਕ ਵਾ ਜਮ ਮਾਰਗ ਵਾ ਜੰਮਣ ਮਰਨ ਦੇ ਦੁੱਖਾਂ ਨੂੰ ਜਾਣ ਹੀ ਜਾਣਦੀ ਨਹੀਂ। ਪਰਮੇਸ਼ਰ ਪ੍ਰਾਪਤੀ ਤੋਂ ਬਗੈਰ ਕਰੋੜਾਂ ਜੂਨਾਂ ਜਨਮਾਂ ਵਿੱਚ ਵਸਣਾ ਜਾਣਾ ਹੁੰਦਾ ਹੈ। ਨਾਨਕ ਬਿਨ ਹਰ ਅਵਰ ਜੇ ਚਾਹਨਾ ਬਿਸਟਾ ਕ੍ਰਿਮ ਭਸਮਾ ਰਾਮ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਪਰਮੇਸ਼ਰ ਦੇ ਨਾਮ ਵਾ ਹਰੀ ਤੋਂ ਬਗੈਰ ਜਿਹੜੀ ਹੋਰ ਚਾਹਨਾ ਇੱਛਾ ਕਰਨੀ ਵਾ ਜੋ ਹੋਰ ਪਦਾਰਥ ਦਾ ਮੰਗਣਾ ਹੈ, ਇਸ ਕਰਕੇ RAM ਹੇ ਭਾਈ ਜੀਵ ਬਿਸਟਾ ਗੰਦਗੀ ਦਾ ਕ੍ਰਿਮ ਕੀੜਾ ਤੇ ਭਸਮਾ ਸੁਆਹ ਹੁੰਦਾ ਰਹਿੰਦਾ ਹੈ। ਲਾਇ ਬਿਰਹੋ ਭਗਵੰਤ ਸੰਗੇ ਹੋਏ ਮਿਲ ਬੈਰਾਗਨ RAM। ਹੇ ਭਾਈ, ਭਗਵੰਤ ਪਰਮੇਸ਼ਰ ਦੇ ਨਾਲ ਬਿਰਹੋ ਪ੍ਰੇਮ ਲਗਾਉਣਾ ਕਰ ਅਤੇ ਬੈਰਾਗਨ ਵੈਰਾਗ ਦੇ ਸਹਿਤ ਹੋ ਕਰਕੇ ਵਾਹਿਗੁਰੂ ਦੇ ਨਾਲ ਮਿਲਣਾ ਕਰ। ਚੰਦਨ ਚੀਰ ਸੁਗੰਧ ਰਸਾ ਹਉਮੈ ਬਿਖ ਤਿਆਗਨ RAM। ਹੇ ਭਾਈ, ਸਰੀਰ ਉੱਤੇ ਚੰਦਨ ਚੰਨਣ ਸੁਗੰਧਿਤ ਪਦਾਰਥ ਮਲਣੇ, ਸੋਹਣੇ ਚੀਰ ਬਸਤਰ ਸੁਗੰਧ ਖੁਸ਼ਬੂ ਵਾਲੇ ਅਤਰ ਫਲੇਲ ਮਲਣੇ, ਰਸਾਂ ਕਸਾਂ ਨੂੰ ਖਾਣਾ, ਹਉਮੈ ਹੰਗਤਾ ਮਮਤਾ ਤੇ ਬਿਖ ਵਿਸ਼ਿਆਂ ਨੂੰ ਭੋਗਣ ਦੀ ਇੱਛਾ ਹੋਣੀ ਇਤਿਆਦ ਸਭ ਕੁਝ ਤਿਆਗਨ ਛੱਡ ਦੇਣਾ ਕਰ। ਈਤ ਊਤ ਨਹਿ ਡੋਲੀਐ ਹਰ ਸੇਵਾ ਜਾਗਨ RAM। ਹੇ ਭਾਈ, ਪਰਮੇਸ਼ਰ ਦੀ ਭਗਤੀ ਰੂਪੀ ਸੇਵਾ ਟਹਿਲ ਕਰਨ ਲਈ ਮਨ ਨੂੰ ਅਗਿਆਨ ਰੂਪੀ ਨਿੰਦਰਾ ਵਿੱਚੋਂ ਗਿਆਨ ਅਵਸਥਾ ਜਾਗਨ ਜਗਾਉਣਾ ਕਰ। ਫਿਰ ਈਤ ਇਸ ਲੋਕ ਤੇ ਊਤ ਪਰਲੋਕ ਦੇ ਪਦਾਰਥਾਂ ਦੀ ਪ੍ਰਾਪਤੀ ਲਈ ਡੋਲੀਐ ਡੋਲਣਾ ਨਹੀਂ ਕਰੀਦਾ। ਨਾਨਕ ਜਿਨ ਪ੍ਰਭ ਪਾਇਆ ਆਪਣਾ ਸਾ ਅਟਲ ਸੁਹਾਗਨ RAM। Satguru Sahib ji ਕਥਨ ਕਰਦੇ ਕਿ ਜਿਨ੍ਹਾਂ ਨੇ ਗਿਆਨ ਅਵਸਥਾ ਵਿੱਚ ਮਨ ਨੂੰ ਜਗਾ ਕੇ ਆਪਣਾ ਭਾਵ ਆਪ ਦਾ ਪਤੀ ਪ੍ਰਭੂ ਪਿਆਰਾ ਪਰਮੇਸ਼ਰ ਪ੍ਰਾਪਤ ਕੀਤਾ ਹੈ, ਉਹ ਮਹਾਤਮਾ ਰੂਪ sakhiyan ਅਟਲ ਟਲਣ ਤੋਂ ਰਹਿਤ ਸੁਹਾਗ ਆਨੰਦ ਵਾਲੀਆਂ ਹੋ ਗਈਆਂ। ਬਿਲਾਵਲ ਮਹੱਲਾ ਪੰਜਵਾ। ਹਰ ਖੋਜੋ ਵਡ ਭਾਗੀ ਹੋ ਮਿਲ ਸਾਧੂ ਸੰਗੇ RAM। ਹੇ ਵੱਡੇ ਕਰਮਾਂ ਵਾਲਿਓ, ਉਸ ਪਰਮੇਸ਼ਰ ਨੂੰ ਲੱਭਣਾ ਢੂੰਡਣਾ ਕਰੋ, ਖੋਜਣਾ ਕਰੋ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ, ਕਿਵੇਂ ਖੋਜਣਾ ਕਰੀਏ? ਉੱਤਰ ਸੀ, RAM ਤੋਂ ਭਾਵ ਹੇ ਭਾਈ, ਆਪਣੇ ਮਨ ਨੂੰ ਸਾਧੂ ਸਾਧਨ ਵਾਲੇ ਵਾ ਸ੍ਰੇਸ਼ਟ ਪੁਰਖਾਂ ਦੇ ਨਾਲ ਮਿਲਾਪ ਕਰਕੇ ਪਰਮੇਸ਼ਰ ਨੂੰ ਖੋਜਣਾ ਕਰੋ, ਅਥਵਾ ਹੇ ਵੱਡੇ ਕਰਮਾਂ ਵਾਲਿਓ, ਮਹਾਤਮਾ ਜਨਾਂ ਦੇ ਨਾਲ ਮਿਲ ਕਰਕੇ ਰਮੇ ਹੋਏ ਹਰੀ ਨੂੰ ਢੂੰਡਣਾ ਕਰੋ। ਗੁਣ ਗੋਵਿੰਦ ਸਦ ਗਾਈਐ ਪਾਰ ਬ੍ਰਹਮ ਕੈ ਰੰਗੇ RAM।
ਹੇ ਭਾਈ, ਹਮੇਸ਼ਾ ਗੋਵਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੀਏ। ਤੁਸੀਂ ਪਾਰਬ੍ਰਹਮ ਵਾਹਿਗੁਰੂ ਦੇ ਪ੍ਰੇਮ ਰੂਪੀ ਰੰਗ ਵਿੱਚ ਰਤੇ ਜਾਵੋਗੇ ਵਾ ਮਨ ਬਾਣੀ ਸਰੀਰ ਕਰਕੇ ਵਾਹਿਗੁਰੂ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਵੋਗੇ। ਵਾ ਜੇਕਰ ਸਦਾ ਰਸਨਾ ਨਾਲ ਵਾਹਿਗੁਰੂ ਦੇ ਗੁਣ ਗਾਉਣਾ ਕਰੋਗੇ ਤਾਂ ਮਨ ਕਰਕੇ ਵਾਹਿਗੁਰੂ ਦੇ ਪ੍ਰੇਮ ਵਿੱਚ ਰੰਗੇ। ਸੋ ਪ੍ਰਭ ਸਦ ਹੀ ਸੇਵੀਐ ਪਾਈਐ ਫਲ ਮੰਗੇ RAM। ਹੇ ਭਾਈ, ਉਸ ਪ੍ਰਭ ਸਰਬ ਕਲਾ ਸਮਰੱਥ ਪਰਮੇਸ਼ਰ ਨੂੰ ਹਮੇਸ਼ਾ ਹੀ ਸੇਵੀਐ, ਸੇਵਨਾ ਭਜਨਾ ਕਰੀਏ ਤਾਂ ਮੂੰਹੋਂ ਮੰਗਵੇਂ ਧਰਮ ਅਰਥ ਕਾਮ ਮੋਖ ਆਦਿ ਫਲ ਪਾ ਲੈਣਾ ਕਰੀਦੇ ਆ। ਨਾਨਕ ਪ੍ਰਭ ਸਰਣਾਗਤੀ ਜਪ ਅਨੰਤ ਤਰੰਗੇ RAM। Satguru Sahib ji ਕਥਨ ਕਰਦੇ ਕਿ ਹੇ ਭਾਈ, ਉਸ ਸਰਬ ਕਲਾ ਸਮਰੱਥ ਪਰਮੇਸ਼ਰ ਦੀ ਸਰਣਾਗਤੀ ਓਟ ਪ੍ਰਾਪਤੀ ਕਰੋ ਅਤੇ ਉਸ ਅਨੰਤ ਅਨੇਕਾਂ ਬ੍ਰਹਮੰਡਾਂ ਰੂਪੀ ਤਰੰਗੇ ਲਹਿਰਾਂ ਦੇ ਸੁਆਮੀ ਪਰਮੇਸ਼ਰ ਦਾ ਨਾਮ ਜਪਣਾ ਕਰੋ। ਇਕ ਤਿਲ ਪ੍ਰਭੂ ਨ ਵੀਸਰੈ ਜਿਨ ਸਭ ਕਿਛ ਦੀਨਾ RAM। ਇੱਕ ਤਿਲ ਰਤਾ ਪਰ ਜਿਤਨੇ ਸਮੇਂ ਲਈ ਵੀ ਉਹ ਪ੍ਰਭੂ ਪਿਆਰਾ ਪਰਮੇਸ਼ਰ ਭੁੱਲਣਾ ਨਹੀਂ ਚਾਹੀਦਾ, ਜਿਸ ਰਾਮ ਪਰਮੇਸ਼ਰ ਨੇ ਆਪਾਂ ਨੂੰ ਸਾਰਾ ਕੁਝ ਹੀ ਦੇਣਾ ਕੀਤਾ ਹੈ। ਵਡਭਾਗੀ ਮੇਲਾਵੜਾ ਗੁਰਮੁਖ ਪਿਰ ਚੀਨਾ RAM। ਹੇ ਭਾਈ, ਜਿਸ ਵੱਡੇ ਕਰਮਾਂ ਵਾਲੇ ਜੀਵ ਦਾ ਗੁਰਾਂ ਨਾਲ ਮੇਲਾਵੜਾ ਮਿਲਾਪ ਹੁੰਦਾ, ਉਸ ਗੁਰਮੁਖ ਜਨ ਨੇ ਗੁਰਾਂ ਦੁਆਰਾ ਪਤੀ ਪਰਮੇਸ਼ਰ ਨੂੰ ਜਾਣ ਲਿਆ ਹੈ ਵਾ ਆਪਣਾ ਆਤਮਾ ਰੂਪ ਕਰਕੇ ਜਾਣ ਲਿਆ ਹੈ ਅਤੇ ਬਾਹ ਪਕੜ ਤਮ ਤੇ ਕਾਢਿਆ ਕਰ ਆਪਣਾ ਲੀਨਾ RAM। ਪਰਮੇਸ਼ਰ ਨੇ ਉਸ ਦੀ ਬਿਰਤੀ ਰੂਪ ਬਾਹ ਭੁਜਾ ਪਕੜ ਅਗਿਆਨ ਰੂਪੀ ਤਮ ਹਨੇਰੇ ਵਾਲੇ ਸੰਸਾਰ ਸਮੁੰਦਰ ਤੋਂ ਬਾਹਰ ਮੋਖ ਰੂਪੀ ਕਿਨਾਰੇ ਤੇ ਕੱਢ ਲਿਆ ਹੈ ਵਾ ਅਗਿਆਨ ਰੂਪੀ ਹਨੇਰੇ ਤੋਂ ਗਿਆਨ ਦੇ ਪ੍ਰਕਾਸ਼ ਵਿੱਚ ਸਥਿਤ ਕਰਨ ਰੂਪ ਕੱਢ ਲਿਆ ਹੈ ਅਤੇ ਰਾਮ ਪਰਮੇਸ਼ਰ ਨੇ ਉਸ ਨੂੰ ਆਪਣਾ ਕਹੀਏ ਆਪ ਦਾ ਸੇਵਕ ਕਰ ਲਿਆ ਹੈ, ਭਾਵ ਉਸ ਨੂੰ ਆਪਣੇ ਵਿੱਚ ਲੀਨ ਕਰ ਲਿਆ ਹੈ। ਨਾਮ ਜਪਤ ਨਾਨਕ ਜੀਵੈ ਸੀਤਲ ਮਨ ਸੀਨਾ RAM। Satguru Sahib ji ਕਥਨ ਕਰਦੇ ਹਨ ਕਿ ਗੁਰਮੁਖ ਜਨ ਤਾਂ ਪਰਮੇਸ਼ਰ ਦਾ ਨਾਮ ਜਪਦਿਆਂ ਸਿਮਰਦਿਆਂ ਹੀ ਆਤਮਿਕ ਜੀਵਨ ਵੱਲ ਹੀ ਜਿਉਂਦਾ ਰਹਿੰਦਾ। ਹੇ ਭਾਈ, ਜਿਸ ਨਾਮ ਦੇ ਪ੍ਰਤਾਪ ਕਰਕੇ ਚਿੱਤ ਤੇ ਸੀਨਾ ਛਾਤੀ ਠੰਡੀ ਹੋ ਜਾਂਦੀ ਹੈ। ਕਿਆ ਗੁਣ ਤੇਰੇ ਕਹਿ ਸਕੋ ਪ੍ਰਭ ਅੰਤਰ ਜਾਮੀ RAM। ਹੇ ਪ੍ਰਭ ਪਰਮੇਸ਼ਰ, ਤੂੰ ਅੰਤਰਜਾਮੀ, ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ, ਸਭ ਥਾਵਾਂ ਵਿੱਚ ਰਮਿਆ ਹੋਇਆ। ਇਸ ਲਈ ਮੈਂ ਆਪ ਜੀ ਦੇ ਕਿਹੜੇ-ਕਿਹੜੇ ਗੁਣ ਮੁਖ ਨਾਲ ਆਖ ਕੇ ਕਥਨ ਕਰ ਸਕਦਾ। ਸਿਮਰ ਸਿਮਰ ਨਾਰਾਇਣੈ ਭਏ ਪਾਰ ਗਰਾਮੀ RAM।
ਹੇ RAM ਰਮੇ ਹੋਏ ਨਾਰਾਇਣ ਪਰਮੇਸ਼ਰ, ਆਪ ਜੀ ਦੇ ਨਾਮ ਸਿਮਰਨ ਨੂੰ ਸਿਮਰ ਯਾਦ ਕਰਕੇ ਬੇਅੰਤ ਹੀ ਗੁਰਮੁਖ ਜਨ ਗ੍ਰਾਮੀ ਸਮੂਹ ਸੰਸਾਰ ਸਮੁੰਦਰ ਤੋਂ ਵਾ ਸੰਸਾਰ ਰੂਪੀ ਗ੍ਰਾਮ ਤੋਂ ਪਾਰ ਹੋ ਗਏ, ਭਾਵ ਮੁਕਤ ਹੋ ਗਏ ਹਨ। ਗੁਣ ਗਾਵਤ ਗੋਵਿੰਦ ਕੇ ਸਭ ਇਛ ਪੁਜਾਮੀ RAM। ਹੇ ਗੋਵਿੰਦ, ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ, ਜੋ ਆਪ ਜੀ ਦੇ ਪਿਆਰ ਨਾਲ ਜਸ ਰੂਪ ਗੁਣ ਗਾਉਂਦੇ, ਹੇ RAM ਪਰਮੇਸ਼ਰ, ਉਸ ਦੀਆਂ ਤੂੰ ਸਾਰੀਆਂ ਇੱਛਾਵਾਂ ਕਾਮਨਾਵਾਂ ਪੁਜਾਮੀ ਪੂਰੀਆਂ ਕਰ ਦਿੱਤੀਆਂ। ਨਾਨਕ ਉਧਰੇ ਜਪ ਹਰੇ ਸਭਹੂ ਕਾ ਸੁਆਮੀ RAM। Satguru Sahib ji ਕਥਨ ਕਰਦੇ ਕਿ ਹੇ RAM ਪਰਮੇਸ਼ਰ, ਤੂੰ ਸਭਹੂ ਸਾਰਿਆਂ ਦਾ ਸੁਆਮੀ ਮਾਲਕ ਹੈ। ਹੇ ਹਰੇ ਹਰੀ ਪਰਮੇਸ਼ਰ, ਆਪ ਜੀ ਦਾ ਨਾਮ ਜਪ ਆਰਾਧ ਕੇ ਬੇਅੰਤ ਗੁਰਮੁਖ ਜਨ ਸੰਸਾਰ ਸਮੁੰਦਰ ਤੋਂ ਉਧਰੇ ਤਰ ਗਏ। ਰਸ ਭਿੰਨ ਅੜੇ ਆਪਣੇ RAM ਸੰਗੇ ਸੇ ਲੋਇਣ ਨੀਕੇ RAM। ਹੇ RAM ਭਾਈ, ਜਿਨ੍ਹਾਂ ਦੇ ਪ੍ਰਤੱਖ ਨੇਤਰ ਵਾ ਮਨ ਬੁੱਧ ਰੂਪ ਨੇਤਰ ਆਪ ਦੇ RAM ਪਰਮੇਸ਼ਰ ਨਾਲ ਰਸ ਪ੍ਰੇਮ ਵਿੱਚ ਭਿੰਨੇ ਅੜੇ ਭਿੱਜ ਗਏ, ਸੇ ਉਹਨਾਂ ਦੇ ਪ੍ਰਤੱਖ ਸੱਜਾ ਖੱਬਾ ਵਾ ਮਨ ਬੁੱਧ ਰੂਪ ਲੋਇਣ ਨੇਤਰ ਅੱਛੇ ਵਾ ਮਨ ਰੂਪ ਨੇਤਰ ਚੰਗੇ ਗੁਣਾਂ ਵਾਲੇ ਹੋ ਗਏ। ਪ੍ਰਭ ਪੇਖਤ ਇੱਛਾ ਪੁੰਨੀਆ ਮਿਲ ਸਾਜਨ ਜੀ ਕੇ RAM। ਜਦ ਜੀ ਹਿਰਦੇ ਦੇ ਪਿਆਰੇ RAM ਰਮੇ ਹੋਏ ਸੱਜਣ ਪਰਮੇਸ਼ਰ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਮੈਨੂੰ ਮਿਲਣਾ ਕਰੋ, ਤਦ ਪਰਮੇਸ਼ਰ ਦੇ ਸਰਗੁਣ ਸਰੂਪ ਵਿੱਚ ਪ੍ਰਤੱਖ ਨੇਤਰਾਂ ਨਾਲ ਦਰਸ਼ਨ ਦੇਖਦਿਆਂ ਸਾਰੀਆਂ ਕਾਮਨਾਵਾਂ ਹੀ ਪੁੰਨੀਆਂ ਪੂਰੀਆਂ ਹੋ ਗਈਆਂ। ਅੰਮ੍ਰਿਤ ਰਸ ਹਰ ਪਾਇਆ ਵਿਖਿਆ ਰਸ ਫੀਕੇ RAM। ਹੇ RAM ਤੋਂ ਭਾਵ ਭਾਈ, ਜਦ ਦਾ ਹਰ ਪਰਮੇਸ਼ਰ ਦਾ ਨਾਮ ਅੰਮ੍ਰਿਤ ਰੂਪ ਰਸ ਪ੍ਰਾਪਤ ਕੀਤਾ ਹੈ, ਤਦ ਦਾ ਵਿਖਿਆ ਵਿਸ਼ਿਆਂ ਦੇ ਰਸ ਫੀਕੇ ਫਿੱਕੇ ਲੱਗਦੇ ਆ। ਅਥਵਾ ਹੇ ਭਾਈ, ਬ੍ਰਹਮਾਨੰਦ ਰੂਪੀ ਅੰਮ੍ਰਿਤ ਪਰਮੇਸ਼ਰ ਦੇ ਨਾਮ ਰਸ ਕਰਕੇ ਪ੍ਰਾਪਤ ਕੀਤਾ ਹੈ, ਇਸ ਕਰਕੇ ਹੁਣ ਵਿਸ਼ਿਆਂ ਦੇ ਰਸ ਸਾਰੇ ਫਿੱਕੇ ਪ੍ਰਤੀਤ ਹੁੰਦੇ ਵਾ ਫੀਕੇ ਫੈਂਕ ਦੇਣ ਵਾਲੇ ਭਾਵ ਝੂਠੇ ਪ੍ਰਤੀਤ ਹੁੰਦੇ ਆ। ਨਾਨਕ ਜਲ ਜਲਹਿ ਸਮਾਇਆ ਜੋਤੀ ਜੋਤ ਮੀਕੇ RAM। Satguru Sahib ji ਕਥਨ ਕਰਦੇ ਹਨ ਕਿ ਹੇ ਭਾਈ, ਜਿਵੇਂ ਪਾਣੀ ਵਿੱਚ ਜਲਹਿ ਪਾਣੀ ਸਮਾਇਆ ਸਮਾ ਜਾਂਦਾ ਮਿਲ ਜਾਂਦਾ, ਤਿਵੇਂ ਗੁਰਮੁਖ ਜਨਾਂ ਦੀ ਜੋਤੀ ਪ੍ਰਕਾਸ਼ ਰੂਪ ਪਰਮੇਸ਼ਰ ਵਿੱਚ ਪ੍ਰਤੱਖ ਜੋਤ ਮੀਕੇ ਮਿਲ ਜਾਂਦੀ ਹੈ। ਅਥਵਾ ਜਿਵੇਂ ਨਦੀ ਦਾ ਪਾਣੀ ਸਮੁੰਦਰ ਦੇ ਪਾਣੀ ਵਿੱਚ ਸਮਾ ਜਾਂਦਾ ਮਿਲ ਜਾਂਦਾ, ਭਾਵ ਸਮੁੰਦਰ ਦਾ ਰੂਪ ਹੀ ਹੋ ਜਾਂਦਾ ਹੈ, ਤਿਵੇਂ ਹੀ ਜਿਹੜਾ ਜੀਵ ਭਾਵ ਸੀ, ਇਹ ਨਦੀ ਦੇ ਜਲ ਦੀ ਨਿਆਈਂ ਪ੍ਰਤੱਖ ਚੇਤਨ ਸੀ, ਜੋ ਸਮੁੰਦਰ ਦੇ ਪਾਣੀ ਦੀ ਨਿਆਈਂ ਅਦਵੈਤ ਰੂਪ ਬ੍ਰਹਮ ਵਿੱਚ ਸਮਾ ਮਿਲ ਜਾਂਦਾ। ਜਿਵੇਂ ਦੀਵੇ ਦੀ ਜੋਤ ਸੂਰਜ ਦੀ ਰੋਸ਼ਨੀ ਦੇ ਵਿੱਚ ਮੀਕੇ ਮਿਲ ਜਾਂਦੀ, ਇਸੇ ਪ੍ਰਕਾਰ ਦੀਵੇ ਦੀ ਜੋਤ ਵਾਂਗ ਤੁੰਗ ਪਾਦਾ ਲੱਖ ਅਰਥ ਰੂਪ ਸੂਰਜ ਰੂਪ ਬ੍ਰਹਮ ਦੀ ਜੋਤ ਵਿੱਚ ਜੋਤੀ ਵਿੱਚ ਮਿਲ ਜਾਂਦੀ, ਭਾਵ ਤਤ ਤੁੰਗ ਪਾਦੇ ਲੱਖ ਅਰਥ ਦੀ ਏਕਤਾ ਹੋ ਜਾਂਦੀ ਵਾ ਮੀਕੇ ਹੁੰਦਾ ਇੱਕੋ ਰੂਪ ਹੋ ਜਾਂਦੇ ਆ। Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।